ਬੀਤੇ ਦਿਨੀ ਸੁਖਪਾਲ ਸਿੰਘ ਖਹਿਰਾ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਗਏ ਸਨ, ਜਿੱਥੇ ਖਹਿਰਾ ਨੇ ਬੇਅਦਬੀ ਮਾਮਲਿਆਂ 'ਚ ਨਿਰਦੋਸ਼ ਲੋਕਾਂ ਤੇ ਹੋਏ ਤਸ਼ੱਦਦ ਦੀ ਦਾਸਤਾਂ ਸੁਣ ਖੁਦ ਬਿਆਨ ਕਲਮਬੰਦ ਕੀਤੇ ਸਨ। ਖਹਿਰਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬਠਿੰਡਾ ਵਿਖੇ ਕਿਹਾ ਕਿ ਮੈਂ ਜਸਟਿਸ Jora Singh ਨੂੰ ਵੀ ਫਿੱਟੇ-ਮੂੰਹ ਕਹਿ ਕੇ ਆਇਆ ਹਾਂ।
ਉਹਨਾਂ ਦੀ ਮੈਂ ਗੱਲ ਉੱਥੇ ਕੱਲ ਸੁਣ ਕੇ Jora Singh ਨੂੰ ਫਿੱਟੇ-ਮੂੰਹ ਕਹਿ ਕੇ ਆਇਆ।
ਖਹਿਰਾ ਨੇ ਕਿਹਾ ਕਿ Jora Singh ਨੂੰ ਤਾਂ ਲੋਕਾਂ ਤੋਂ ਮੁਆਫੀ ਮੰਗਣੀ ਚਾਹੀਦੀ ਹੈ ਜੋ ਉਹਨਾਂ ਲੱਖਾਂ ਰੁਪਏ ਦਾ ਸੁੱਖ ਮਾਣਿਆ।
ਉਹਨੂੰ ਮਾਫੀ ਮੰਗਣੀ ਚਾਹੀਦੀ ਲੋਕਾਂ ਤੋਂ, ਜਿਹੜਾ ਲੱਖਾਂ ਰੁਪਇਆ ਉਹਨੇ ਬੋਗਸ ਕਮਿਸ਼ਨ ਕਰਕੇ ਜਿਹੜਾ ਤਨਖਾਹ ਤੇ ਸਿਕਿਉਰਿਟੀ ਤੇ ਗੱਡੀਆਂ ਤੇ ਮੋਟਰਾਂ ਤੇ ਪੈਟਰੋਲ ਵਿੱਚ ਲਿਆ ਸੀਗਾ, ਉਹਨੂੰ ਵਾਪਸ ਜਮ੍ਹਾਂ ਕਰਾਉਣਾ ਚਾਹੀਦਾ।
ਨਾਲ ਹੀ ਖਹਿਰਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਕੰਪਨਸੇਸ਼ਨ ਪੀੜਤਾਂ ਨੂੰ ਦੇਣਾ ਸੀ, ਹੁਣ ਤੱਕ ਉਹ ਰਾਸ਼ੀ ਉਹਨਾਂ ਤੱਕ ਨਹੀਂ ਪਹੁੰਚ ਸਕੀ।
ਲੋਕਾਂ ਦੇ ਇੱਕ ਦਰਜਨ ਤੋਂ ਜ਼ਿਆਦਾ ਕੱਲ ਲੋਕਾਂ ਦੀ ਸਟੇਟਮੈਂਟ ਮੈਂ ਆਪਣੇ ਹੱਥਾਂ ਨਾਲ ਰਿਕਾਰਡ ਕੀਤੀ ਆ। ਉਹਨਾਂ ਦੇ ਚੱਡੇ ਪਾੜ ਦਿੱਤੇ, ਉਹਨਾਂ ਨੂੰ ਇਲੈਕਟ੍ਰਿਕ ਸ਼ੌਕਸ ਦਿੱਤੇ ਪ੍ਰਾਈਵੇਟ ਪਾਰਟਸ ਤੇ, ਕੰਨਾਂ ਦੇ ਪਿੱਛੇ। ਪਾਣੀ ਦਾ ਇੱਕ ਨਵਾਂ ਟੌਰਚਰ ਦਾ ਇੱਕ ਸਿਸਟਮ ਪੰਜਾਬ ਪੁਲਿਸ ਨੇ ਕੱਢਿਆ ਹੋਇਆ ਵਾ ਕਿ ਇੱਕ ਬੰਦੇ ਨੂੰ ਬੈਂਚ ਦੇ ਉੱਤੇ ਉੱਪਰ ਨੂੰ ਮੂੰਹ ਕਰਕੇ ਉਹਦੀਆਂ ਲੱਤਾਂ ਬਾਹਾਂ ਬੰਨ੍ਹ ਦਿੰਦੇ ਨੇ ਔਰ ਫਿਰ ਉੱਤੋਂ ਜੱਗਾਂ ਦੇ ਨਾਲ ਕਨਸਟੈਂਟਲੀ ਪਾਣੀ ਪਾਈ ਜਾਂਦੇ ਨੇ, ਪਾਈ ਜਾਂਦੇ ਨੇ ਉਹਦੇ ਨਾਸਾਂ ਵਿੱਚ, ਉਹਦੇ ਮੂੰਹ ਦੇ ਵਿੱਚ, ਜਦ ਤੱਕ ਉਹ ਬੇਹੋਸ਼ ਹੋ ਕੇ ਮਰਨ ਜੋਗਾ ਨਹੀਂ ਹੋ ਜਾਂਦਾ। ਔਰ ਅਗਰ ਉਹ ਕੁਝ ਵੀ ਹੁੰਦਾ ਵਾ, ਉਹ ਮੈਡੀਕਲ ਰਿਪੋਰਟਸ ਵਿੱਚ ਆਉਂਦਾ ਹੀ ਨਹੀਂ ਉਹ torture. So look at these third degree tortures that were inflicted upon these people. ਉਹਨਾਂ ਦੀ ਮੈਂ ਗੱਲ ਉੱਥੇ ਕੱਲ ਸੁਣ ਕੇ Jora Singh ਨੂੰ ਫਿੱਟੇ-ਮੂੰਹ ਕਹਿ ਕੇ ਆਇਆ। ਉਹਨੂੰ ਮਾਫੀ ਮੰਗਣੀ ਚਾਹੀਦੀ ਲੋਕਾਂ ਤੋਂ, ਜਿਹੜਾ ਲੱਖਾਂ ਰੁਪਇਆ ਉਹਨੇ ਬੋਗਸ ਕਮਿਸ਼ਨ ਕਰਕੇ ਜਿਹੜਾ ਤਨਖਾਹ ਤੇ ਸਿਕਿਉਰਿਟੀ ਤੇ ਗੱਡੀਆਂ ਤੇ ਮੋਟਰਾਂ ਤੇ ਪੈਟਰੋਲ ਵਿੱਚ ਲਿਆ ਸੀਗਾ, ਉਹਨੂੰ ਵਾਪਸ ਜਮ੍ਹਾਂ ਕਰਾਉਣਾ ਚਾਹੀਦਾ। ਤੇ ਝਾੜੂ ਵਾਲੇ ਜਿਹੜੇ ਨਾਲ ਬੈਠ ਕੇ ਦੋ ਹੈਂਕੜ ਐਮਐਲਏ ਜਿਨ੍ਹਾਂ ਨੇ ਜ਼ੋਰਾ ਦੀ ਵਜਾਹਤ ਕੀਤੀ ਹੈ, ਉਹਨਾਂ ਨੂੰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ। ਤੇ ਅਸੀਂ ਹੁਣ ਉਹਨਾਂ ਦਾ ਮੁਕੱਦਮਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਉਹਨਾਂ ਵੱਲੋਂ ਹੀ ਤਿਆਰ ਕਰਵਾਵਾਂਗੇ ਔਰ ਉਹਨਾਂ ਦੇ ਖਿਲਾਫ ਜਿਹੜਾ ਪੁਲਿਸ ਵਾਲਿਆਂ ਨੇ ਟੌਰਚਰ ਕੀਤਾ ਸੀਗਾ, ਉਹਦੀ ਕ੍ਰਿਮੀਨਲ ਐਕਸ਼ਨ ਮੰਗਾਂਗੇ ਤੇ ਕੰਪਨਸੇਸ਼ਨ ਮੰਗਾਂਗੇ ਉਹਨਾਂ ਲਈ ਘੱਟੋ ਘੱਟ 25-25 ਲੱਖ ਰੁਪਇਆ, ਜਿਨ੍ਹਾਂ ਦੀਆਂ ਉਹਦੇ 'ਚ ਇੱਕ ਔਰਤ ਆ ਹਰਬੰਸ ਸਿੰਘ ਦੀ, ਇੱਕ ਗਰੀਬ ਆਦਮੀ ਦੀ ਵਾਈਫ ਆ, ਉਹਦਾ ਨਾਮ ਭੁੱਲ ਰਿਹਾ ਮੈਂ, ਮੇਰੇ ਕੋਲ ਲਿਖਿਆ ਹੋਇਆ, ਉਹਦਾ ਯੂਟਰਸ ਰਿਮੂਵ ਕਰਨਾ ਪਿਆ, ਉਹਦਾ ਅਲਸਰ ਫਟ ਗਿਆ ਸੀਗਾ। ਔਰ ਗੋਰਾ ਸਿੰਘ ਦੀ wife Swarandeep Kaur, she was tortured very badly ਔਰ ਮੇਲ ਪੁਲਿਸ ਆਫਸਰਸ ਨੇ ਉਹਨਾਂ ਨੂੰ ਲੋਕਾਂ ਨੂੰ ਸੀਆਈਏ ਸਟਾਫਾਂ ਵਿੱਚ ਮਹਿਣੇ ਵਰਗੇ ਜਿਹੜੇ ਬੁੱਚੜਖਾਨੇ ਨੇ ਮੋਗੇ 'ਚ ਤੇ ਬਠਿੰਡੇ ਦੇ ਸੀਆਈਏ ਸਟਾਫ ਤੇ ਫਿਰੋਜ਼ਪੁਰ ਦੇ ਸੀਆਈਏ ਸਟਾਫ ਤੇ ਫਰੀਦਕੋਟ ਦੇ ਸੀਆਈਏ ਸਟਾਫ, ਇਹਨਾਂ ਗਰੀਬਾਂ ਨੂੰ ਟੌਰਚਰ ਕੀਤਾ, ਉਹਨਾਂ ਦਾ ਅਸੀਂ ਕੰਪਨਸੇਸ਼ਨ ਮੰਗਾਂਗੇ। ਔਰ ਦੁੱਖ ਦੀ ਗੱਲ ਮੈਨੂੰ ਇਹ ਆ ਕਿ ਕਾਂਗਰਸ ਦੇ ਪ੍ਰਧਾਨ ਗਏ ਪਿੰਡ ਵਿੱਚ ਸ਼ਾਇਦ 5 ਸਤੰਬਰ 2018 ਨੂੰ, ਉਹਨਾਂ ਨੇ ਆ ਦਾਸਤਾਨ ਸੁਣੀ ਸਾਰੀ ਕਿ ਇਹਨਾਂ ਨਾਲ ਟੌਰਚਰ ਹੋਇਆ। ਉੱਥੇ ਨਾਲ 7 ਮਿਨਿਸਟਰ ਸੀਗੇ, ਨਵਜੋਤ ਸਿੱਧੂ, ਸੁੱਖੀ ਰੰਧਾਵਾ, ਤ੍ਰਿਪਤ ਬਾਜਵਾ, ਬਲਬੀਰ ਸਿੱਧੂ, ਧਰਮਸੋਤ, ਕਿੱਕੀ ਐਮਐਲਏ। ਲੋਕਾਂ ਦੀ ਹਾਜ਼ਰੀ 'ਚ ਕਹਿ ਕੇ ਆਏ ਕਿ ਅਸੀਂ ਜਿਹੜੇ ਟੌਰਚਰ ਹੋਏ ਨੇ ਗਲਤ, ਉਹਨਾਂ ਨੂੰ 5-5 ਲੱਖ ਰੁਪਈਆ ਕੰਪਨਸੇਸ਼ਨ ਦੇਵਾਂਗੇ। ਤੇ ਰੁਪਿੰਦਰ ਤੇ ਜਸਵਿੰਦਰ, ਜਿਹੜਾ ਸੁਖਬੀਰ ਬਾਦਲ ਨੇ ਅੰਮ੍ਰਿਤਧਾਰੀ ਭਰਾਵਾਂ ਨੂੰ ਅਕਿਊਜ਼ ਕੀਤਾ ਸੀ ਸੈਕਰੀਲੇਜ ਦਾ, ਉਹਨਾਂ ਨੂੰ 15 ਲੱਖ ਰੁਪਈਆ ਪ੍ਰੋਮਿਸ ਕੀਤਾ। ਅੱਜ ਤੱਕ ਮਹੀਨਾ ਆਲਮੋਸਟ ਪੌਣਾ ਸਾਲ ਹੋ ਗਿਆ, ਉਹ ਕੰਪਨਸੇਸ਼ਨ ਦਾ ਇੱਕ ਨਵਾਂ ਪੈਸਾ ਨਹੀਂ। ਤੁਸੀਂ ਇਹਨਾਂ ਦੀ ਕਮਿਟਮੈਂਟ ਦੇਖੋ, ਲੋਕਾਂ ਦੀ, ਸਰਕਾਰ ਦੀ ਕਮਿਟਮੈਂਟ ਦੇਖੋ, no compensation paid to them.
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।